Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲੁ ਮਹੱਲਾ ਪਹਿਲਾ। ਮੈਂ ਮਨ ਚਾਉ ਘਣਾ ਸਾਚ ਵਿਗਾਸੀ RAM। ਹੇ ਸਖੀ, ਮੇਰੇ ਮਨ ਹਿਰਦੇ ਵਿੱਚ ਬਹੁਤ ਚਾਉ ਉਤਸ਼ਾਹ ਹੋਇਆ ਹੈ। ਮੇਰੀ ਬਿਰਤੀ ਵਾ ਮੈਂ ਜਗਿਆਸੂ ਰੂਪ ਇਸਤਰੀ ਸੱਚ ਸਰੂਪ ਪਰਮਾਤਮਾ ਵਿੱਚ ਲੱਗਣ ਕਰਕੇ ਸ਼ੁਭ ਗੁਣਾਂ ਨਾਲ ਵਿਗਾਸੀ ਹੁੰਦਾ ਖਿੜ ਆਨੰਦ ਦੇ ਸਹਿਤ ਹੋਈ ਹਾਂ, ਭਾਵ ਖਿੜ ਆਈ ਹਾਂ। ਮੋਹੀ ਪ੍ਰੇਮ ਪਿਰੇ ਪ੍ਰਭ ਅਬਿਨਾਸੀ RAM। ਹੇ ਸਖੀ, ਅਬਿਨਾਸੀ ਨਾਸ਼ ਤੋਂ ਰਹਿਤ ਪਰਮਾਤਮਾ ਪਿਰੇ ਹੁੰਦਾ ਪਤੀ ਨੇ ਮੇਰੀ ਬਿਰਤੀ ਆਪਣੇ ਪ੍ਰੇਮ ਪਿਆਰ ਵਿੱਚ ਮੋਹੀ ਮੋਹਿਤ ਕਰ ਲਈ ਹੈ। ਅਵਗਤ ਹਰਨਾਥ ਨਾਥ ਹੈ ਤਿਸੈ ਭਾਵੈ ਸੋ ਥੀਐ। ਅਵਗਤ ਹੁੰਦਾ ਸਰੀਰਾਂ ਤੋਂ ਰਹਿਤ, ਵਿਅਕਤੀਗਤ ਤੋਂ ਰਹਿਤ ਗਿਆਨ ਰੂਪ ਪ੍ਰਭੂ ਨਾਥ, ਨਾਥ ਹੈ ਭਾਵ ਮਾਲਕਾਂ ਦਾ ਵੀ ਵੱਡਾ ਮਾਲਕ ਹੈ। ਤਿਸੈ ਉਸ ਪ੍ਰਭੂ ਨੂੰ ਜੋ ਕੁਝ ਭਾਵੈ ਭਾਉਂਦਾ ਹੈ ਉਹ ਹੀ ਤਿੰਨਾਂ ਕਾਲਾਂ ਵਿੱਚ ਹੁੰਦਾ। ਕਿਰਪਾਲ ਸਦਾ ਦਇਆਲ ਦਾਤਾ ਜੀਆ ਅੰਦਰ ਤੂੰ ਜੀਐ। ਉਸ ਅੱਗੇ ਬੇਨਤੀ ਕਰੀਏ ਕਿ ਹੇ ਕਿਰਪਾਲੂ ਮਿਹਰਬਾਨ ਪ੍ਰਭੂ, ਤੂੰ ਹਮੇਸ਼ਾ ਹੀ ਦਇਆ ਦਾ ਆਲ ਘਰ ਅਤੇ ਸਾਰੀਆਂ ਦਾਤਾਂ ਦੇਣ ਵਾਲਾ ਹੈ, ਸਭ ਨੂੰ ਦਾਤਾਂ ਦੇਣ ਵਾਲਾ। ਫਿਰ ਸਾਰੇ ਜੀਵਾਂ ਵਿੱਚ ਤੂੰ ਹੀ ਜੀਐ ਜੀਵਨ ਰੂਪ ਹੈ, ਤੂੰ ਹੀ ਜੀਵਨ ਦੇ ਰਿਹਾ ਹੈ, ਤੇਰਾ ਕਰਕੇ ਸਭ ਜੀਵਤ ਹਨ। ਮੈਂ ਅਵਰ ਗਿਆਨ ਨ ਧਿਆਨ ਪੂਜਾ, ਹਰ ਨਾਮ ਅੰਤਰ ਵਸ ਰਹੇ। ਹੇ ਪ੍ਰਭੂ, ਮੈਂ ਹੋਰ sakhiyan ਆਦਿ ਦਾ ਗਿਆਨ, ਪੱਥਰ ਦੀਆਂ ਮੂਰਤਾਂ ਦਾ ਧਿਆਨ ਤੇ ਉਹਨਾਂ ਦੀ ਪੂਜਾ ਕਰਨਾ ਨਹੀਂ ਜਾਣਦਾ। ਮੇਰੇ ਅੰਤਰ ਹਿਰਦੇ ਵਿੱਚ ਸਿਰਫ ਤੇਰਾ ਹਰੀ ਨਾਮ ਹੀ ਵਸਦਾ ਰਹੇ। ਭੇਖ ਭਵਨੀ ਹਠ ਨ ਜਾਣਾ ਨਾਨਕਾ ਸੱਚ ਗਹਿ ਰਹੇ। ਹੇ ਪ੍ਰਭੂ, ਅਨੇਕਾਂ ਭੇਖ ਲਿਬਾਸਾਂ ਨੂੰ ਧਾਰਨ ਕਰਕੇ ਤੀਰਥਾਂ ਆਦਿ ਉੱਪਰ ਭਵਨੀ ਵਿਚਰਨਾ ਅਤੇ ਹਠ ਜਿੱਦ ਕਰਨ ਨੂੰ ਅਸੀਂ ਨਹੀਂ ਜਾਣਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਤਾਂ ਸਿਰਫ ਤੇਰਾ ਸੱਚਾ ਨਾਮ ਹੀ ਗ੍ਰਹਿਣ ਕਰ ਰਹੇ ਹਾਂ, ਭਾਵ ਹਿਰਦੇ ਵਿੱਚ ਧਾਰ ਰਹੇ ਹਾਂ। ਭਿੰਨੜੀ ਰੈਣ ਭਲੀ ਦਿਨਸ ਸੁਹਾਏ RAM। ਹੇ ਭਾਈ, ਜਿਸ ਦੀ ਬੁੱਧੀ ਪਰਮਾਤਮਾ ਦੇ ਪ੍ਰੇਮ ਵਿੱਚ ਭਿੰਨੜੀ ਭਿੱਜ ਗਈ ਹੈ, ਉਸ ਦੀ ਪ੍ਰਤੱਖ ਰੈਣ ਰਾਤ ਵੀ ਭਲੀ ਚੰਗੀ ਹੈ ਅਤੇ ਉਸ ਦਾ ਦਿਨਸ ਦਿਨ ਵੀ ਸੁਹਾਏ ਸ਼ੋਭਨੀਕ ਹੋਇਆ, ਉਹਦੇ ਵਾਸਤੇ ਸਾਰੇ ਸਮੇਂ ਚੰਗੇ ਆ। ਨਿਜ ਘਰ ਸੂਤੜੀਏ ਪਿਰਮ ਜਗਾਏ RAM।
ਨਿਜ ਆਪਣੇ ਦੇਹ ਅਭਿਮਾਨ ਰੂਪੀ ਘਰ ਵਿੱਚ ਸੁੱਤੀ ਹੋਈ ਹੈ ਜੀਵ ਰੂਪ ਇਸਤਰੀ ਹੈ, ਵਾ ਆਪਣੇ ਅੰਤঃਕਰਨ ਰੂਪੀ ਘਰ ਵਿੱਚ ਮੋਹ ਅਵਿਦਿਆ ਦੀ ਨੀਂਦ ਵਿੱਚ ਸੁੱਤੀ ਹੋਈ ਹੈ। ਜੇਕਰ ਤੇਰਾ ਪਰਮਾਤਮਾ ਨਾਲ ਪ੍ਰੇਮ ਹੋਵੇ ਤਾਂ ਤੈਨੂੰ ਉਹ ਪਰਮ ਪਿਆਰਾ ਪ੍ਰਭੂ ਗਿਆਨ ਅਵਸਥਾ ਵਿੱਚ ਜਗਾ ਦੇਵੇਗਾ। ਵਾ ਜੇਕਰ ਉਹ ਪਿਰੀ ਤੈਨੂੰ ਜਗਾਉਣਾ ਕਰੇ ਤਾਂ ਹੀ ਤੇਰੀ ਅਵਸਥਾ ਸਫਲੀ ਹੋਵੇਗੀ। ਨਵ ਹਾਣ ਨਵ ਧਨ ਸ਼ਬਦ ਜਾਗੀ ਆਪਣੇ ਪਿਰ ਭਾਣੀਆਂ। ਨਵ ਨਵੀਨ ਹਾਣ ਹਾਣੀ ਭਾਵ ਨਿਤ ਨਵੀਨ ਸਰੂਪ ਤੇ ਸਭ ਦੇ ਹਾਣੀ ਪ੍ਰਭੂ ਦੀ ਪ੍ਰਾਪਤੀ ਵਾਲੀ ਜਿਹੜੀ ਨਵ ਨਵੀਨ ਜੋਬਨ ਸ਼ੌਕ ਅਵਸਥਾ ਵਾਲੀ ਜਗਿਆਸੂ ਰੂਪੀ ਇਸਤਰੀ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਗਿਆਨ ਅਵਸਥਾ ਵਿੱਚ ਜਾਗੀ ਹੈ, ਉਹ ਆਪਣੇ ਪਿਰ ਹੁੰਦਾ ਪਤੀ ਪਰਮਾਤਮਾ ਨੂੰ ਭਾਣੀਆਂ ਪਾ ਜਾਂਦੀ ਆ। ਤਜ ਕੂੜ ਕਪਟ ਸੁਭਾਉ ਦੂਜਾ ਚਾਕਰੀ ਲੋਕਾਣੀਆਂ। ਉਸਨੇ ਕੂੜ ਝੂਠ ਬੋਲਣਾ, ਕਪਟ ਛਲ ਸੁਭਾਉ ਦਵੈਤ ਵਾਲਾ ਸੁਭਾਅ ਛੱਡ ਦਿੱਤਾ ਹੈ ਅਤੇ ਲੋਕਾਣੀਆਂ ਲੋਕਾਂ ਦੀ ਚਾਕਰੀ ਸੇਵਕੀ ਖੁਸ਼ਾਮਦੀ ਵੀ ਛੱਡ ਦਿੱਤੀ ਆ, ਲੋਕ ਲੱਜਾ ਵੀ ਛੱਡ ਦਿੱਤੀ ਆ, ਵਾ ਦੇਵੀ ਦੇਵਤਿਆਂ ਦੀ ਉਪਾਸ਼ਨਾ ਰੂਪੀ ਚਾਕਰੀ ਵੀ ਤਿਆਗ ਦਿੱਤੀ ਹੈ। ਮੈਂ ਨਾਮ ਹਰ ਕਾ ਹਾਰ ਕੰਠੇ ਸਾਚ ਸ਼ਬਦ ਨੀਸਾਣਿਆ। ਹੇ ਸਖੀ, ਮੈਂ ਹਰ ਪਰਮਾਤਮਾ ਦੇ ਨਾਮ ਦਾ ਹਾਰ ਆਪਣੇ ਕੰਠੇ ਗਲ ਵਿੱਚ ਪਹਿਰਨਾ ਕੀਤਾ ਹੈ। ਸੱਚੇ ਗੁਰਾਂ ਦੇ ਉਪਦੇਸ਼ ਦੁਆਰਾ ਉਸ ਹਰੀ ਨੂੰ ਨੀਸਾਣਿਆ। ਸੋ ਪਿਛਲੇ ਸ਼ਬਦ ਦੇ ਚਾਲ ਦੇ ਹਿਸਾਬ ਨਾਲ, ਲੋਕਾਣੀਆਂ ਦੇ ਹਿਸਾਬ ਨਾਲ ਇਸ ਨੂੰ ਨੀਸਾਣੀਆਂ ਨਹੀਂ ਪੜ੍ਹ ਜਾਣਾ। ਇੱਥੇ ਅਣਾਣੇ ਨੂੰ ਸਿਹਾਰੀ ਲੱਗੀ ਹੈ, ਬਿਹਾਰੀ ਨਹੀਂ। ਨੀਸਾਣਿਆ ਇਸ ਤਰ੍ਹਾਂ ਪੜ੍ਹਨਾ। ਨੀਸਾਣਿਆ ਭਾਵ ਉਪਦੇਸ਼ ਦੁਆਰਾ ਉਸ ਹਰੀ ਨੂੰ ਨੀਸਾਣਿਆ ਪ੍ਰਗਟ ਕੀਤਾ ਹੈ ਵਾ ਸੱਚੇ ਸ਼ਬਦ ਦਾ ਨੀਸਾਣਿਆ ਪਰਵਾਨਾ ਪ੍ਰਾਪਤ ਕੀਤਾ ਹੈ। ਕਰ ਜੋੜ ਨਾਨਕ ਸਾਚ ਮਾਗੈ ਨਦਰ ਕਰ ਤੁਧ ਭਾਣਿਆ। ਸਤਿਗੁਰੂ ਸਾਹਿਬ ਜੀ ਬੇਨਤੀ ਕਰਨ ਦਾ ਢੰਗ ਦੱਸਦੇ ਹੋਏ ਕਥਨ ਕਰਦੇ ਕਿ ਹੇ ਪ੍ਰਭੂ, ਅਸੀਂ ਆਪਣੇ ਪ੍ਰਤੱਖ ਵਾ ਮਨ ਬੁੱਧ ਰੂਪੀ ਕਰ ਹੱਥ ਜੋੜ ਕਰਕੇ ਤੇਰੇ ਪਾਸੋਂ ਸੱਚਾ ਨਾਮ ਮੰਗਦੇ ਹਾਂ। ਤੂੰ ਸਾਡੇ ਉੱਪਰ ਆਪਣੀ ਨਦਰ ਮਿਹਰ ਦੀ ਦ੍ਰਿਸ਼ਟੀ ਕਰ ਤਾਂ ਜੋ ਅਸੀਂ ਤੈਨੂੰ ਭਾ ਜਾਈਏ ਵਾ ਤੈਨੂੰ ਭਾਵੇ ਤਾਂ ਤੂੰ ਸਾਡੇ ਉੱਪਰ ਆਪਣੀ ਮਿਹਰ ਦੀ ਦ੍ਰਿਸ਼ਟੀ ਕਰਕੇ ਵੇਖਣਾ ਕਰ। ਜਾਗ ਸਲੋਨੜੀਏ ਬੋਲੇ gurbani RAM। ਹੇ ਸਲੋਨੜੀਏ ਭਾਵ ਸ੍ਰੇਸ਼ਟ ਨੇਤਰਾਂ ਵਾਲੀਏ ਵਾ ਵਿਵੇਕ ਬੈਰਾਗ ਜਾਂ ਸੁਰਤੀ ਸਿਮਰਤੀ ਜਾਂ ਪਰੋਖ ਅਪਰੋਖ ਗਿਆਨ ਰੂਪੀ ਸ੍ਰੇਸ਼ਟ ਨੇਤਰਾਂ ਵਾਲੀ ਜਗਿਆਸੂ ਰੂਪ ਇਸਤਰੀਏ, ਤੂੰ ਅਵਿਦਿਆ ਦੀ ਨੀਂਦ ਵਿੱਚੋਂ ਉੱਠ ਕੇ ਗਿਆਨ ਅਵਸਥਾ ਵਿੱਚ ਜਾਗਣਾ ਕਰ ਅਤੇ RAM ਦੀ ਪ੍ਰਾਪਤੀ ਵਾਲੀ gurbani ਗੁਰਾਂ ਦੀ ਬਾਣੀ ਬੋਲੇ ਬੋਲਣਾ ਕਰ, ਗਾਉਣਾ ਕਰ, ਪੜ੍ਹਨਾ ਕਰ। ਜਿਨ ਸੁਣ ਮੰਨ ਅੜੀ ਅਕਥ ਕਹਾਣੀ RAM।
ਹਾਂ, ਜਿਸ ਨੇ ਗੁਰਾਂ ਦੀ ਬਾਣੀ ਸਰਵਣ ਕਰਕੇ ਮੰਨਿਅੜੀ ਭਾਵ ਮੰਨਣਾ ਕੀਤੀ ਹੈ, ਭਾਵ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਕੇ ਅਭੇਦ ਦੀਆਂ ਸਾਧਕ ਅਤੇ ਭੇਦ ਦੀਆਂ ਬਾਧਕ ਜੁਗਤੀਆਂ ਨਾਲ ਮੰਨਣਾ ਕੀਤੀ ਹੈ, ਪੁਨ੍ਹਾ ਅਕਥ ਕਥਨ ਤੋਂ ਰਹਿਤ RAM ਦੀ ਪ੍ਰਾਪਤੀ ਵਾਲੀ ਕਹਾਣੀ ਕਥਾ ਕੀਤੀ ਹੈ। ਅਕਥ ਕਹਾਣੀ ਪਦ ਨਿਰਬਾਣੀ ਕੋ ਵਿਰਲਾ ਗੁਰਮੁਖ ਬੂਝੈ। ਉਸ ਅਕਥ ਕਥਨ ਤੋਂ ਰਹਿਤ ਪ੍ਰਮਾਤਮਾ ਦੀ ਕਹਾਣੀ ਕਥਾ ਕਰਨ ਵਾਲੀ ਸਖੀ ਨੇ ਨਿਰਬਾਣੀ ਬੰਧਨਾਂ ਤੋਂ ਰਹਿਤ ਪਦ ਪਦਵੀ ਪਾਉਣਾ ਕੀਤੀ ਹੈ। ਇਸ ਗੱਲ ਨੂੰ ਕੋਈ ਵਿਰਲਾ ਟਾਵਾਂ ਟਾਵਾਂ ਗੁਰਮੁਖ ਹੀ ਗੁਰਾਂ ਦੁਆਰਾ ਬੂਝੈ, ਇਸ ਬੁੱਝਦਾ ਸਮਝਦਾ ਹੈ। ਉਹ ਸ਼ਬਦ ਸਮਾਏ ਆਪ ਗਵਾਏ ਤ੍ਰਿਭਵਨ ਸੋਝੀ ਸੂਝੈ। ਜੋ ਬੁੱਝ ਲੈਂਦਾ ਉਹ ਗੁਰਾਂ ਦੇ ਉਪਦੇਸ਼ ਵਿੱਚ ਸਮਾਏ ਲੀਨ ਹੋ ਕੇ ਆਪਾ ਭਾਵ ਹੰਕਾਰ ਗਵਾ ਲੈਂਦਾ ਹੈ ਅਤੇ ਉਸ ਨੂੰ ਤਿੰਨਾਂ ਲੋਕਾਂ ਦੀ ਸੋਝੀ ਗਿਆਤ ਸੂਝੈ ਸੁਝ ਆਉਂਦੀ ਹੈ। ਵਾ ਜਾਗਰਤ ਸੁਪਨ ਤੇ ਸੁਖੋਪਤ ਰੂਪੀ ਤਿੰਨਾਂ ਭਵਨਾਂ ਦੇ ਸਾਖੀ ਦੀ ਸੋਝੀ ਆ ਜਾਂਦੀ ਹੈ ਅਤੇ ਉਹ ਪ੍ਰਭੂ ਸਾਰੇ ਥਾਈਂ ਸੂਝੈ ਦਿਸ ਆਉਂਦਾ ਹੈ। ਰਹਿ ਅਤੀਤ ਅਪਰੰਪਰ ਰਾਤਾ ਸਾਚ ਮਨ ਗੁਣ ਸਾਰਿਆ। ਉਹ ਅਪਰੰਪਰ ਪਾਰਾਵਾਰ ਤੋਂ ਰਹਿਤ ਪ੍ਰਮਾਤਮਾ ਦੇ ਵਿੱਚ ਰੰਗਿਆ ਹੋਇਆ ਤਿੰਨਾਂ ਗੁਣਾਂ ਤੋਂ ਅਤੀਤ ਅਸੰਗ ਰਹਿੰਦਾ ਅਤੇ ਮਨ ਹਿਰਦੇ ਵਿੱਚ ਸੱਚੇ ਪ੍ਰਮਾਤਮਾ ਦੇ ਗੁਣਾਂ ਨੂੰ ਸੰਭਾਲਣਾ ਕਰਦਾ ਹੈ। ਫਿਰ ਨਿਸ਼ਚਾ ਕਰਦਾ ਹੈ ਕਿ ਉਹ ਪੂਰ ਰਹਿਆ ਸਰਬ ਠਾਈ ਨਾਨਕਾ ਉਰ ਧਾਰਿਆ। ਉਹ ਪਰਮਾਤਮਾ ਸਾਰੀਆਂ ਥਾਵਾਂ ਵਿੱਚ ਪੂਰਨ ਹੋ ਰਿਹਾ। ਭਾਵ ਸਤਿਗੁਰੂ ਜੀ ਕਥਨ ਕਰਦੇ ਕਿ ਉਸਨੇ ਪਰਮਾਤਮਾ ਨੂੰ ਆਪਣੇ ਹੁਰ ਹਿਰਦੇ ਵਿੱਚ ਧਾਰਨਾ ਵਸਾਉਣਾ ਕੀਤਾ ਹੈ। ਮਹਿਲ ਬੁਲਾਇੜੀਏ ਭਗਤ ਸਨੇਹੀ RAM। ਹੇ ਜਗਿਆਸੂ ਰੂਪੀ ਸਖੀਏ, ਪ੍ਰਭੂ ਨੇ ਉਸ ਨੂੰ ਆਪਣੇ ਸਰੂਪ ਰੂਪੀ ਮਹੱਲ ਵਿੱਚ ਬੁਲਾਇੜੀਏ ਬੁਲਾਉਣਾ ਕੀਤਾ ਹੈ, ਜਿਹੜੀ ਉਸ RAM ਦੀ ਭਗਤੀ ਦੀ ਸਨੇਹੀ ਪ੍ਰੇਮਣ ਹੋਈ ਹੈ। ਅਥਵਾ ਪ੍ਰਭੂ ਵੇਦਾਂ ਸ਼ਾਸਤਰਾਂ ਵਾ ਗੁਰਾਂ ਦੇ ਬਚਨਾਂ ਦੁਆਰਾ ਜੋ ਬਿਰਤੀ ਨੂੰ ਅੰਤਰਮੁਖ ਕਰਨ ਦੀ ਆਗਿਆ ਕਰ ਰਿਹਾ, ਇਸ ਸਰੂਪ ਰੂਪੀ ਮਹੱਲ ਵਿੱਚ ਬੁਲਾ ਰਿਹਾ। ਇਸ ਲਈ ਉਸ RAM ਦੀ ਭਗਤੀ ਦੀ ਪ੍ਰੇਮਣ ਹੋਣਾ ਕਰ। ਗੁਰਮਤਿ ਮਨ ਰਹਿਸੀ ਸੀਜਸ ਦੇਹੀ RAM। ਜਿਸ ਦੇ ਮਨ ਹਿਰਦੇ ਵਿੱਚ ਗੁਰਮਤਿ ਗੁਰਾਂ ਦੀ ਸਿੱਖਿਆ ਟਿਕੀ ਰਹਿਸੀ ਰਹਿੰਦੀ ਹੈ ਵਾ ਗੁਰਮਤਿ ਦੁਆਰਾ ਆਨੰਦ ਪ੍ਰਾਪਤ ਹੋਇਆ ਹੈ, ਉਸ ਦੀ RAM ਦੀ ਪ੍ਰਾਪਤੀ ਕਰਕੇ ਕਾਰਨ ਸੂਖਮ ਤੇ ਅਸਥੂਲ ਦੇਹਾਂ ਵੱਲੋਂ ਸੀਜਸ ਕਹੀਏ ਮੁਕਤੀ ਹੋਈ ਹੈ। ਮਨ ਮਾਰ ਰੀਝੈ ਸ਼ਬਦ ਸੀਝੈ ਤ੍ਰੈ ਲੋਕ ਨਾਥ ਪਛਾਣਏ। ਜਿਹੜੀ ਜੀਵ ਰੂਪੀ ਇਸਤਰੀ ਆਪਣੇ ਮਨ ਦੇ ਮੰਦੇ ਸੁਭਾਅ ਨੂੰ ਮਾਰ ਨਿਵਰਤ ਕਰਕੇ ਪ੍ਰਸੰਨ ਚਿੱਤ ਰਹਿੰਦੀ ਹੈ, ਉਹ ਗੁਰਾਂ ਦੇ ਸ਼ਬਦ ਉਪਦੇਸ਼ ਕਰਕੇ ਸੀਜੈ ਮੁਕਤ ਹੁੰਦੀ ਹੈ ਅਤੇ ਤ੍ਰੈ ਲੋਕ ਤਿੰਨਾਂ ਲੋਕਾਂ ਦੇ ਨਾਥ ਮਾਲਕ ਪ੍ਰਭੂ ਨੂੰ ਪਛਾਣ ਲੈਂਦੀ ਹੈ।
ਮਨ ਡੀਗ ਨ ਡੋਲ ਨ ਜਾਇ ਕਤਹੀ ਆਪਣਾ ਪਿਰ ਜਾਣਏ। ਉਸ ਦਾ ਮਨ ਡੀਗ ਡੋਲ, ਡਾਵਾਂ ਡੋਲ ਹੋ ਕੇ ਵਾ ਕੁਸੰਗਤ ਰੂਪੀ ਡੀਗ ਵਿੰਗੇ ਰਸਤੇ ਵਿੱਚ ਡੋਲ ਕੇ ਕਿਸੇ ਪਾਸੇ ਵੱਲ ਨਹੀਂ ਜਾਂਦਾ, ਕਿਉਂਕਿ ਉਸਨੇ ਆਪਣੇ ਪਿਰ ਪਤੀ ਪਰਮਾਤਮਾ ਜਾਣੇ ਜਾਣ ਲਿਆ ਹੈ। ਮੈਂ ਆਧਾਰ ਤੇਰਾ, ਤੂੰ ਖਸਮ ਮੇਰਾ, ਮੈਂ ਤਾਣ ਤਕੀਆ ਤੇਰੋ। ਇਸ ਲਈ ਆਪਾਂ ਵੀ ਇਉਂ ਬੇਨਤੀਆਂ ਕਰੀਏ ਕਿ ਹੇ ਪ੍ਰਭੂ, ਮੈਨੂੰ ਤੇਰਾ ਹੀ ਆਧਾਰ ਆਸਰਾ ਹੈ, ਤੂੰ ਮੇਰਾ ਖਸਮ ਮਾਲਕ ਹੈ, ਮੈਨੂੰ ਇਸ ਲੋਕ ਵਿੱਚ ਵਿਵੇਕ ਦਾ ਤੇਰਾ ਹੀ ਤਾਣ ਬਲ ਹੈ ਅਤੇ ਪਰਲੋਕ ਵਿੱਚ ਵੀ ਤੇਰਾ ਹੀ ਤਕੀਆ ਸਹਾਰਾ ਹੈ। ਸਾਚ ਸੂਚਾ ਸਦਾ ਨਾਨਕ ਗੁਰ ਸ਼ਬਦ ਝਗਰ ਨਿਬੇਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੱਚੇ ਨਾਮ ਵਿੱਚ ਜੁੜ ਕੇ ਜੀਵ ਹਮੇਸ਼ਾ ਲਈ ਸੁੱਚਾ ਕਹੀਏ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਅਤੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਆਵਾ ਗਮਨ ਦਾ ਝਗਰ ਝਗੜਾ ਹੀ ਨਿਬੇੜ ਲੈਂਦਾ ਹੈ, ਸਭ ਕਲੇਸ਼ ਮਟੇ ਆਪਦੇ ਮੇਟ ਲੈਂਦਾ ਹੈ। Waheguru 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 Waheguru. ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਦੁਕਾਲੰ ਪਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। Waheguru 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 ji ਕਾ khalsa, ਵਾਹਿਗੁਰੂ ਜੀ ਕੀ ਫਤਿਹ।